ਲੋਕਤੰਤਰ ਦੀ ਹੱਤਿਆ ਕੀਤੀ ਗਈ ਹੈ। ਮੁੱਖ ਮੰਤਰੀ ਮਾਨ ਨੇ ਇਹ ਵੱਡਾ ਬਿਆਨ ਦਿੱਤਾ ਤੇ ਹੁਣ ਸੁਪਰੀਮ ਕੋਰਟ ਜਾਣ ਸੁਪਰੀਮ ਕੋਰਟ ਜਾਣ ਦਾ ਜਿਹੜਾ ਕਿ ਫੈਸਲਾ ਲਿਆ ਗਿਆ, ਸੁਪਰੀਮ ਕੋਰਟ ਦਾ ਜਲਦ ਰੁਖ ਕੀਤਾ ਜਾਵੇਗਾ। ਮੀਡੀਆ ਦੇ ਮੁਖਾਤਬ ਹੁੰਦਿਆਂ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ ਤੇ ਅਸੀਂ ਜਲਦ ਸੁਣਵਾਈ ਦੀ ਮੰਗ ਕਰਾਂਗੇ। ਮੁੱਖ ਮੰਤਰੀ ਮਾਨ ਨੇ ਕਿਹਾ ਕਿ ਸੁਪਰੀਮ ਕੋਰਟ ਦਾ ਰੁਖ ਕਰਦੇ ਹੋਏ ਜਲਦ ਸੁਣਵਾਈ ਦੀ ਮੰਗ ਕੀਤੀ ਜਾਵੇਗੀ, ਕਿਉਂਕਿ ਕੱਲ ਦਾ ਦਰਅਸਲ ਇਹ ਪੂਰਾ ਐਪੀਸੋਡ ਹੈ। ਕੱਲ ਜਦੋਂ ਕਿ ਚੰਡੀਗੜ੍ਹ ਮੇਅਰ ਦੀ ਚੋਣ ਹੋਈ, ਕਾਂਗਰਸ ਤੇ ਆਪ ਦੇ ਵੱਲੋਂ ਸਿੱਧੇ ਤੌਰ ਤੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਪ੍ਰੈਜ਼ਾਈਡਿੰਗ ਅਫਸਰ ਦੇ ਵੱਲੋਂ ਪੂਰੀ ਗੜਬੜੀ ਕੀਤੀ ਗਈ ਹੈ ਚੋਣ ਦੇ ਦੌਰਾਨ। ਸਲਿੱਪਸ ਤੇ ਜਿਹੜੀ ਕਿ ਓਵਰ ਮਾਰਕਿੰਗ ਕੀਤੀ ਗਈ ਹੈ, ਬੈਲਟ ਪੇਪਰ ਤੇ ਓਵਰ ਮਾਰਕਿੰਗ ਕਰਦੇ ਹੋਏ ਅੱਠ ਵੋਟਾਂ ਨੂੰ ਇਨਵੈਲਿਡ ਕੀਤਾ ਗਿਆ। ਸਿੱਧੇ ਤੌਰ ਤੇ ਇਲਜ਼ਾਮ ਕਾਂਗਰਸ ਤੇ ਆਮ ਆਦਮੀ ਪਾਰਟੀ ਵੱਲੋਂ ਲਗਾਏ ਜਾ ਰਹੇ ਨੇ ਤੇ ਇਸੇ ਕਰਕੇ ਆਪ ਤੇ ਕਾਂਗਰਸ ਦਾ ਇਹ ਕਹਿਣਾ ਹੈ ਕਿ ਬੀਜੇਪੀ ਦਾ ਜਿਹੜਾ ਮੇਅਰ ਬਣਿਆ ਹੈ, ਇਸ ਨੂੰ ਲੈ ਕੇ ਜਿੱਥੇ ਕਿ ਅੱਜ ਸ਼ਿਕਾਇਤ ਵੀ ਕੀਤੀ ਗਿਆ ਪੁਲਿਸ ਪ੍ਰਸ਼ਾਸਨ ਦੇ ਕੋਲ, ਉੱਥੇ ਹਾਈ ਕੋਰਟ ਦਾ ਰੁਖ ਕੀਤਾ ਗਿਆ ਤੇ ਇਸ ਦੇ ਵਿਚਾਲੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇਹ ਵੱਡੀ ਤੇ ਅਹਿਮ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਹੁਣ ਸੁਪਰੀਮ ਕੋਰਟ ਦਾ ਇਸ ਪੂਰੇ ਮੁੱਦੇ ਨੂੰ ਲੈ ਕੇ ਰੁਖ ਕੀਤਾ ਜਾਵੇਗਾ, ਕਿਉਂਕਿ ਐਪੀਸੋਡ ਸਿਰਫ ਕੱਲ੍ਹ ਦਾ ਹੀ ਨਹੀਂ ਹੈ, ਕਾਫੀ ਦਿਨਾਂ ਦਾ ਪੁਰਾਣਾ ਐਪੀਸੋਡ ਚੱਲ ਰਿਹਾ। ਹਾਲਾਂਕਿ ਇਸ ਤੋਂ ਪਹਿਲਾਂ ਗੱਲ ਕੀਤੀ ਜਾਵੇ ਤਾਂ ਪਹਿਲਾਂ ਵੀ ਜਿਹੜੀ ਕਿ ਅਠਾਰਾਂ ਤਰੀਕ ਤੈਅ ਹੋਈ ਸੀ ਚੋਣ ਦੀ, ਉਸ ਤੋਂ ਬਾਅਦ ਚ ਪ੍ਰੈਜ਼ਾਈਡਿੰਗ ਅਫਸਰ ਬਿਮਾਰ ਹੋਣ ਦਾ ਜਿਹੜਾ ਕਿ ਹਵਾਲਾ ਦਿੱਤਾ ਗਿਆ। ਉਸ ਤੋਂ ਬਾਅਦ ਚ ਹਾਈ ਕੋਰਟ ਦੇ ਵਿੱਚ ਮਾਮਲਾ ਪਹੁੰਚਦਾ ਹੈ। ਹਾਈ ਕੋਰਟ ਤੋਂ ਜਦੋਂ ਹਾਈ ਕੋਰਟ ਦੇ ਵੱਲੋਂ ਪ੍ਰਸ਼ਾਸਨ ਨੂੰ ਪੁੱਛਿਆ ਗਿਆ ਤੇ ਪ੍ਰਸ਼ਾਸਨ ਨੇ ਛੇ ਫਰਵਰੀ ਤਾਰੀਖ ਦਿੱਤੀ। ਕੋਰਟ ਦੇ ਵੱਲੋਂ ਕਿਹਾ ਗਿਆ ਕਿ ਛੇ ਤਰੀਕ ਜਿਹੜੀ ਕਿ ਬਹੁਤ ਲੰਬੀ ਹੈ, ਇਸ ਤੋਂ ਪਹਿਲਾਂ ਤਾਰੀਖ ਦਿੱਤੀ ਜਾਵੇ। ਉਸ ਤੋਂ ਬਾਅਦ ਚ ਤੀਹ ਤਰੀਕ ਨੂੰ ਚੋਣ ਕਰਾਉਣ ਦੇ ਆਦੇਸ਼ ਦਿੱਤੇ ਗਏ। ਕੱਲ ਹਾਈ ਕੋਰਟ ਦੇ ਆਦੇਸ਼ਾਂ ਤੇ ਜਦੋਂ ਚੋਣ ਹੁੰਦੀ ਹੈ ਤੇ ਇਸ ਦੇ ਵਿਚਾਲੇ ਹੀ ਸਿੱਧੇ ਤੌਰ ਤੇ ਕਾਂਗਰਸ ਤੇ ਆਮ ਆਦਮੀ ਪਾਰਟੀ ਵੱਲੋਂ ਗੜਬੜੀ ਦੇ ਇਲਜ਼ਾਮ ਲਗਾਏ ਜਾ ਰਹੇ ਤੇ ਮੁੱਖ ਮੰਤਰੀ ਮਾਨ ਨੇ ਸਾਫ਼ ਕੀਤਾ ਕਿ ਹੁਣ ਇਸ ਮੁੱਦੇ ਤੇ ਸੁਪਰੀਮ ਕੋਰਟ ਦਾ ਰੁਖ ਕੀਤਾ ਜਾਵੇਗਾ।
ਕੋਰਟ ਜਾਵਾਂਗੇ। ਹਾਂ, ਕਿ ਜਲਦੀ ਹੀਅਰਿੰਗ ਹੋਵੇ ਇਹਦੀ। ਹਾਂ, ਕਿਉਂਕਿ ਤਾਂ ਉਹ ਤਾਂ ਸਾਹਮਣੇ ਵੀਡੀਓ ਪਈ ਹੈ ਜੀ। ਤਿੰਨ ਹਫ਼ਤੇ 'ਚ ਕੀ ਰਿਪੋਰਟ ਦੇਣੀ ਹੈ ਜੀ ਪ੍ਰਸ਼ਾਸਨ ਨੇ, ਚੰਡੀਗੜ੍ਹ ਦੇ ਨੇ? ਉਹ ਤਾਂ ਸਿੱਧਾ ਗਿਣੀ ਜਾਂਦਾ ਹੈ। ਤੇ ਪੁੱਛੋ ਜੀ, ਅਸੀਂ ਸੁਪਰੀਮ ਕੋਰਟ 'ਚ ਇਹ ਕਰਾਂਗੇ ਕਿ ਸਾਨੂੰ ਜਲਦੀ ਇਹਦਾ ਡਿਸੀਜਨ ਦਿਓ, ਅਸੀਂ ਸੁਪਰੀਮ ਕੋਰਟ ਜਾਵਾਂਗੇ ਫਿਰ। ਹਾਂ, ਕਿ ਜਲਦੀ ਹੀਅਰਿੰਗ ਹੋਵੇ ਇਹਦੀ। ਹਾਂ, ਕਿਉਂਕਿ ਤਾਂ ਉਹ ਤਾਂ ਸਾਹਮਣੇ ਵੀਡੀਓ ਪਈ ਹੈ ਜੀ। ਤਿੰਨ ਹਫ਼ਤੇ 'ਚ ਕੀ ਰਿਪੋਰਟ ਦੇਣੀ ਹੈ ਜੀ ਪ੍ਰਸ਼ਾਸਨ ਨੇ, ਚੰਡੀਗੜ੍ਹ ਦੇ ਨੇ? ਉਹ ਤਾਂ ਸਿੱਧਾ ਗਿਣੀ ਜਾਂਦਾ ਹੈ। ਤੇ ਪੁੱਛੋ ਜੀ, ਅਸੀਂ ਸੁਪਰੀਮ ਕੋਰਟ 'ਚ ਇਹ ਕਰਾਂਗੇ ਕਿ ਸਾਨੂੰ ਜਲਦੀ ਇਹਦਾ ਡਿਸੀਜਨ ਦਿਓ, ਅਸੀਂ ਸੁਪਰੀਮ ਕੋਰਟ ਜਾਵਾਂਗੇ ਫਿਰ। ਹਾਂ, ਕਿ ਜਲਦੀ ਹੀਅਰਿੰਗ ਹੋਵੇ ਇਹਦੀ। ਹਾਂ, ਕਿਉਂਕਿ ਤਾਂ ਉਹ ਤਾਂ ਸਾਹਮਣੇ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਸੁਨੀਲ ਜਾਖੜ ਤੇ ਕੁਲਦੀਪ ਵੈਦ ਦੀ ਮੁਲਾਕਾਤ ਹੋਈ ਹੈ। ਏਅਰਪੋਰਟ ਤੇ ਦੋਵੇਂ ਲੀਡਰਾਂ ਦੇ ਵਿਚਾਲੇ ਮੁਲਾਕਾਤ ਹੋਈ ਹੈ। ਜਾਖੜ ਤੇ ਵੈਦ ਦੀ ਮੁਲਾਕਾਤ ਨੇ ਨਵੀਂ ਚਰਚਾ ਛੇੜ ਦਿੱਤੀ ਹੈ। ਫਰੀਦਕੋਟ ਤੋਂ ਲੋਕ ਸਭਾ ਚੋਣ ਲੜਨੀ ਚਾਹੁੰਦੇ ਨੇ ਵੈਦ। ਸੂਤਰਾਂ ਦੇ ਹਵਾਲੇ ਤੋਂ ਦਰਅਸਲ ਵੱਡੀ ਖਬਰ ਹੈ, ਕਾਂਗਰਸ ਦੇ ਵੱਲੋਂ ਹਾਲੇ ਟਿਕਟ ਫਾਈਨਲ ਨਹੀਂ ਹੋਈ। ਸੂਤਰਾਂ ਦੇ ਹਵਾਲੇ ਤੇ ਵੀ ਖਬਰ ਹੈ ਕਿ ਕਾਂਗਰਸ ਦੇ ਵੱਲੋਂ ਹਾਲੇ ਇਹ ਟਿਕਟ ਫਾਈਨਲ ਨਹੀਂ ਕੀਤੀ ਗਈ ਤੇ ਇਸ ਦੇ ਵਿਚਾਲੇ ਮੁਲਾਕਾਤ ਦੀਆਂ ਤਸਵੀਰਾਂ, ਇਸ ਦੇ ਮਾਇਨੇ ਬਹੁਤ ਸਾਰੇ ਕੱਢੇ ਜਾ ਸਕਦੇ ਨੇ। ਕੁਝ ਦਿਨ ਪਹਿਲਾਂ ਵੈਦ ਦੀ ਹੰਸਰਾਜ ਦੇ ਨਾਲ ਵੀ ਬੰਦ ਕਮਰਾ ਮੀਟਿੰਗ ਹੋ ਚੁੱਕੀ ਹੈ। ਕੁਲਦੀਪ ਵੈਦ, ਤੁਹਾਨੂੰ ਦੱਸ ਦਈਏ ਕਿ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਨੇ, ਸਾਬਕਾ ਵਿਧਾਇਕ ਨੇ, ਸਾਬਕਾ ਆਈਏਐਸ ਅਫਸਰ ਵੀ ਨੇ। ਤਾਂ ਜਦੋਂ ਬਿਲਕੁਲ ਲੋਕ ਸਭਾ ਚੋਣਾਂ ਜਿਹੜੀਆਂ ਕਿ ਕੁਝ ਹੀ ਵਕਫੇ ਬਾਅਦ ਹੋਣੀਆਂ ਨੇ ਤੇ ਜਦੋਂ ਆਮ ਤੌਰ ਤੇ ਚਾਹੇ ਵਿਧਾਨ ਸਭਾ ਚੋਣਾਂ ਹੁੰਦੀਆਂ, ਲੋਕ ਸਭਾ ਚੋਣਾਂ ਹੁੰਦੀਆਂ, ਤੇ ਅਕਸਰ ਅਜਿਹਾ ਕੁਝ ਵੇਖਣ ਤੇ ਸੁਣਨ ਨੂੰ ਵੀ ਮਿਲਦਾ ਤੇ ਅਜਿਹੀਆਂ ਤਸਵੀਰਾਂ ਜਿਹੜੀਆਂ ਕਿ ਉਹ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਮੁਲਾਕਾਤ ਦੀਆਂ ਤਸਵੀਰਾਂ ਆਪਣੇ ਆਪ ਦੇ ਵਿੱਚ ਕਈ ਤਰ੍ਹਾਂ ਦੇ ਇਹਨਾਂ ਤਸਵੀਰਾਂ ਤੋਂ ਮਾਇਨੇ ਵੀ ਕੱਢੇ ਜਾ ਸਕਦੇ ਨੇ। ਇੱਕ ਪਾਸੇ ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਨਜ਼ਰ ਆ ਰਹੇ ਨੇ, ਦੂਜੇ ਪਾਸੇ ਕਾਂਗਰਸ ਦੇ ਸਾਬਕਾ ਵਿਧਾਇਕ ਕੁਲਦੀਪ ਵੈਦ ਤਸਵੀਰ ਦੇ ਵਿੱਚ ਵੇਖੇ ਜਾ ਸਕਦੇ ਨੇ। ਦਰਅਸਲ ਏਅਰਪੋਰਟ ਦੀ ਇਹ ਤਸਵੀਰ ਹੈ। ਏਅਰਪੋਰਟ ਤੇ ਦੋਵੇਂ ਲੀਡਰਾਂ ਦੇ ਵਿਚਾਲੇ ਇਹ ਗੱਲਬਾਤ ਹੋਈ ਹੈ, ਮੁਲਾਕਾਤ ਹੋਈ ਹੈ। ਸੁਨੀਲ ਜਾਖੜ ਤੇ ਵੈਦ ਦੀ ਮੁਲਾਕਾਤ ਨੇ ਨਵੀਂ ਚਰਚਾ ਵੀ ਛੇੜ ਦਿੱਤੀ ਹੈ, ਕਿਉਂਕਿ ਪਿਛਲੇ ਜੇਕਰ ਡੇਢ ਦੋ ਸਾਲਾਂ ਦੇ ਵਕਫੇ ਦੀ ਗੱਲ ਕੀਤੀ ਹੈ ਤਾਂ ਬਹੁਤ ਸਾਰੇ ਸੀਨੀਅਰ ਕਾਂਗਰਸ ਦੇ ਆਗੂ ਜਿਹੜੇ ਕਿ ਕਾਂਗਰਸ ਨੂੰ ਛੱਡ ਕੇ ਅਲਵਿਦਾ ਕਹਿੰਦੇ ਹੋਏ ਬੀਜੇਪੀ ਦੇ ਵਿੱਚ ਚਲੇ ਗਏ। ਸੁਨੀਲ ਜਾਖੜ ਵੀ ਉਹਨਾਂ ਦੇ ਵਿੱਚੋਂ ਇੱਕ ਨੇ ਜਿਹੜੇ ਕਿ ਲੰਬਾ ਸਮਾਂ ਕਾਂਗਰਸ ਦੇ ਵਿੱਚ ਰਹੇ, ਉਸ ਤੋਂ ਬਾਅਦ ਚ ਉਹਨਾਂ ਦੇ ਵੱਲੋਂ ਬੀਜੇਪੀ ਦਾ ਪੱਲਾ ਫੜਿਆ ਗਿਆ, ਉਹਨਾਂ ਨੂੰ ਪ੍ਰਧਾਨਗੀ ਦੀ ਜ਼ਿੰਮੇਵਾਰੀ ਦਿੱਤੀ ਗਈ। ਹਾਲਾਂਕਿ ਕੁਝ ਆਗੂਆਂ ਨੇ ਕਾਂਗਰਸ ਪਾਰਟੀ ਦੇ ਵਿੱਚ ਵਾਪਸੀ ਵੀ ਕੀਤੀ, ਪਰ ਇਸ ਦੇ ਵਿਚਾਲੇ ਜੋ ਅਸੀਂ ਤੁਹਾਨੂੰ ਤਸਵੀਰ ਵਿਖਾ ਰਹੇ ਹਾਂ, ਇਸ ਤਸਵੀਰ ਦੇ ਮਾਇਨੇ ਆਪਣੇ ਆਪ ਵਿੱਚ ਬਹੁਤ ਸਾਰੇ ਕੱਢੇ ਜਾ ਸਕਦੇ ਨੇ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਅਮਨ ਭਾਰਦਵਾਜ ਜੁੜੇ ਹੋਏ ਨੇ। ਅਮਨ, ਲੋਕ ਸਭਾ ਚੋਣਾਂ ਬਿਲਕੁਲ ਨੇੜੇ ਤੇ ਇਸ ਦੇ ਵਿਚਾਲੇ ਇਹ ਤਸਵੀਰ ਕੀ ਕੁਝ ਬਿਆਨ ਕਰ ਰਹੀ ਹੈ?
ਬਿਲਕੁਲ, ਕਿਉਂਕਿ ਪਰਮਿੰਦਰ ਗਿਣਵੇਂ ਦਿਨ ਹੀ ਲੋਕ ਸਭਾ ਚੋਣਾਂ ਲਈ ਰਹਿ ਗਏ ਨੇ, ਉਸ ਤੋਂ ਪਹਿਲਾਂ ਸੇਂਧਮਾਰੀ ਦੀ ਤਿਆਰੀ ਹੈ, ਇਸ ਨੂੰ ਸਾਫ਼ ਤੌਰ ਤੇ ਕਿਹਾ ਜਾ ਸਕਦਾ ਹੈ, ਕਿਉਂਕਿ ਆਪਣੀ ਆਪਣੀ ਰਣਨੀਤੀ ਹਰ ਕੋਈ ਲਗਾ ਕੇ ਚੱਲ ਰਿਹਾ ਹੈ, ਕਿੱਥੇ ਕਿਸ ਨੂੰ ਉਤਾਰਿਆ ਜਾਏ, ਕਿਸ ਨਾਲ ਕਿਹੜੇ ਜੋੜ ਤੋੜ ਜਿਹੜੇ ਨੇ ਸਿਆਸੀ ਤੌਰ ਤੇ ਉਹ ਕੀਤੇ ਜਾ ਰਹੇ ਨੇ, ਔਰ ਇੱਕ ਦੂਸਰੇ ਨੂੰ ਅਬਜ਼ਰਵ ਵੀ ਪਾਰਟੀਆਂ ਕਰਕੇ ਚੱਲ ਰਹੀਆਂ। ਕਾਂਗਰਸ ਦੇ ਵੱਲੋਂ ਇਹ ਦੇਖਿਆ ਜਾ ਰਿਹਾ ਕਿ ਬੀਜੇਪੀ ਕਿਆ ਰਣਨੀਤੀ ਬਣਾ ਰਹੀ ਹੈ, ਔਰ ਬੀਜੇਪੀ ਵੱਲੋਂ ਖਾਸ ਕਰਕੇ ਇਹ ਵੀ ਹੈ ਕਿ ਕਿਆ ਇੰਡੀਆ ਅਲਾਈਅੰਸ ਹੈ, ਜੇ ਨਹੀਂ ਹੈ ਤਾਂ ਉਸ ਤੋਂ ਇਲਾਵਾ ਕਿਆ ਰਣਨੀਤੀ ਹੈ, ਪਿੰਡਾਂ 'ਚ ਸ਼ਹਿਰਾਂ 'ਚ ਕਿਸ ਤਰੀਕੇ ਦੀ ਰਣਨੀਤੀ ਹੈ। ਔਰ ਖਾਸ ਕਰਕੇ ਬੀਜੇਪੀ ਦਾ, ਕਿਉਂਕਿ ਰਾਮ ਮੰਦਿਰ ਤੋਂ ਬਾਅਦ ਇੱਕ ਅਲੱਗ ਤਰੀਕੇ ਦਾ ਜਿਹੜਾ ਪ੍ਰਚਾਰ ਹੈ ਜਾਂ ਗਰਾਊਂਡ ਤੇ ਸਿਚੁਏਸ਼ਨ ਹੈ, ਉਸ ਨੂੰ ਲੈ ਕੇ ਲੀਡਰਾਂ ਦੀ ਆਪਸ 'ਚ ਗੱਲਬਾਤ ਜਿਹੜੀ ਹੈ ਉਹ ਕਾਫੀ ਕੁਝ ਬਿਆਨ ਕਰਦੀ ਹੈ। ਔਰ ਕੁਲਦੀਪ ਵੈਦ ਦਾ ਇਹ ਵੀ ਪਤਾ ਲੱਗਿਆ ਕਿ ਲੁਧਿਆਣੇ ਵਿਖੇ ਉਹਨਾਂ ਨੇ ਹੰਸਰਾਜ ਹੰਸ ਉਹਨਾਂ ਨਾਲ, ਬੀਜੇਪੀ ਦੇ ਵੱਡੇ ਲੀਡਰ ਨੇ, ਸਾਂਸਦ ਨੇ, ਕਮਰਾ ਬੰਦ ਬੈਠਕ ਕੀਤੀ ਸੀ, ਉਹ ਵੀ ਚਰਚਾ ਚ ਆਈ ਸੀ, ਉਸ ਵੇਲੇ ਖਬਰਾਂ ਵੀ ਸੀਗੀਆਂ। ਔਰ ਹੁਣ ਇਹ ਅੱਜ ਕੁਝ ਹੀ ਮਿੰਟ ਪਹਿਲਾਂ ਦੀ ਤਸਵੀਰ ਹੈ ਚੰਡੀਗੜ੍ਹ ਏਅਰਪੋਰਟ ਦੀ, ਜਿੱਥੇ ਸੁਨੀਲ ਜਾਖੜ ਜਿਹੜੇ ਨੇ ਉਹ ਵਾਪਸ ਪਰਤੇ ਨੇ ਦਿੱਲੀ ਤੋਂ, ਤਾਂ ਉੱਥੇ ਕੁਲਦੀਪ ਵੈਦ ਵੱਲੋਂ ਮੁਲਾਕਾਤ ਕੀਤੀ ਗਈ ਹੈ। ਔਰ ਜ਼ਿਆਦਾ ਇਸ ਦੇ ਅੰਦਰ ਚਰਚਾ ਜਿਹੜੀ ਹੈ ਉਹ ਚੋਣਾਂ ਬਾਬਤ ਹੀ ਕੀਤੀ ਗਈ ਹੈ। ਤਾਂ ਕਿਆ ਕੁਲਦੀਪ ਵੈਦ ਕਾਂਗਰਸ ਨੂੰ ਹੁਣ ਇਹ ਵੱਡਾ ਸਵਾਲ ਹੈ ਕਿ ਇੱਛਾ ਜ਼ਾਹਿਰ ਕਰ ਚੁੱਕੇ ਨੇ ਲੋਕ ਸਭਾ ਲੜਨ ਦੀ, ਕਿਉਂਕਿ ਚਰਚਾ ਇਹ ਵੀ ਹੈ ਕਿ ਕੁਲਦੀਪ ਵੈਦ ਨੇ ਆਪਣੀ ਇੱਛਾ ਜ਼ਾਹਿਰ ਕੀਤੀ ਹੈ ਲੋਕ ਸਭਾ ਲੜਨ ਲਈ ਕਾਂਗਰਸ ਨੂੰ, ਪਰ ਕਾਂਗਰਸ ਜੇਕਰ ਟਿਕਟ ਫਾਈਨਲ ਨਹੀਂ ਕਰਦੀ ਤਾਂ ਕਿਸ ਨੂੰ ਜਿਹੜਾ ਹੈ ਉਹ ਟਿਕਟ ਦਿੱਤੀ ਜਾਏਗੀ ਔਰ ਕਿੱਥੋਂ ਦਿੱਤੀ ਜਾਏਗੀ, ਕਿਉਂਕਿ ਬੀਜੇਪੀ ਦੇ ਨਾਲ ਮੁਲਾਕਾਤ ਜਿਹੜੀ ਹੈ ਇਹ ਇਸ ਨੂੰ ਆਮ ਮੁਲਾਕਾਤ ਨਹੀਂ ਕਿਹਾ ਜਾ ਸਕਦਾ। ਬੀਜੇਪੀ ਪ੍ਰਧਾਨ ਦੇ ਨਾਲ ਕੁਲਦੀਪ ਵੈਦ ਵੱਲੋਂ ਮੁਲਾਕਾਤ ਕੀਤੀ ਗਈ ਹੈ ਔਰ ਲੋਕ ਸਭਾ ਲੜਨ ਦੀ ਤਿਆਰੀ ਚ ਕਹਿ ਸਕਦੇ ਹਾਂ, ਔਰ ਬੀਜੇਪੀ ਦੇ ਨਾਲ ਕੋਈ ਇਸ ਤਰੀਕੇ ਦਾ ਵਿਚਾਰ ਜ਼ਰੂਰ ਕੁਲਦੀਪ ਵੈਦ ਦਾ ਬਣ ਰਿਹਾ ਕਿ ਬੀਜੇਪੀ ਚ ਆਇਆ ਜਾਏ। ਔਰ ਕਿਹੜੀ ਥਾਂ ਅਜਿਹੀ ਹੈ ਪੰਜਾਬ 'ਚ, ਕਿਆ ਉਹ ਫਰੀਦਕੋਟ ਹੈ, ਕਿਆ ਉਹ ਕੋਈ ਹੋਰ ਲੋਕ ਸਭਾ ਹਲਕਾ ਹੈ ਜਿੱਥੇ ਤੇ ਕੁਲਦੀਪ ਵੈਦ ਆਪਣੀ ਚੋਣ ਲੜਨ ਲਈ ਜਿਹੜੀ ਹੈ ਉਹ ਇੱਛਾ ਜ਼ਾਹਿਰ ਕਰ ਰਹੇ ਨੇ। ਔਰ ਇਹਨਾਂ ਤਸਵੀਰਾਂ ਦੇ ਨਾਲ ਇੱਕ ਜ਼ਾਹਿਰ ਗੱਲ ਜ਼ਰੂਰ ਹੈ ਕਿ ਲੋਕ ਸਭਾ ਲਈ ਸੇਂਧਮਾਰੀ ਜਿਹੜੀ ਹੈ ਉਹ ਵੱਖ-ਵੱਖ ਤਰੀਕਿਆਂ ਦੇ ਨਾਲ ਪਾਰਟੀਆਂ ਨੇ, ਪਾਰਟੀਆਂ ਦੇ ਪ੍ਰਧਾਨਾਂ ਨੇ ਸ਼ੁਰੂ ਕੀਤੀ ਹੈ। ਔਰ ਕੁਲਦੀਪ ਵੈਦ ਦੀ ਇਹ ਪਹਿਲੀ ਤਸਵੀਰ ਨਿਕਲ ਕੇ ਆਈ ਹੈ, ਕਿਉਂਕਿ ਕਾਂਗਰਸ 'ਚ ਸਾਬਕਾ ਵਿਧਾਇਕ ਵੀ ਰਹੇ ਨੇ, ਪਿਛਲੇ ਦਿਨਾਂ 'ਚ ਵਿਜੀਲੈਂਸ ਨੇ ਕਾਰਵਾਈ ਵੀ ਕੀਤੀ ਸੀ, ਤਦ ਵੀ ਚਰਚਾ ਚ ਆਏ ਸੀ, ਔਰ ਜੇਕਰ ਬਦਲਦੇ ਨੇ ਤਾਂ ਉਸ ਨਾਲ ਕਾਫੀ ਹਿਲਜੁਲ ਜਿਹੜੀ ਹੈ ਉਹ ਕਾਂਗਰਸ ਹੁੰਦੀ ਹੈ।
ਜੀ ਹੂੰ ਠੀਕ ਹੈ, ਠੀਕ ਹੈ ਮਨ, ਫਿਲਹਾਲ ਦੀ ਪੂਰੀ ਜਾਣਕਾਰੀ ਬਹੁਤ ਬਹੁਤ ਧੰਨਵਾਦ। ਤਸਵੀਰ ਤੁਹਾਨੂੰ ਵਿਖਾ ਰਹੇ ਹਾਂ, ਇੱਕ ਪਾਸੇ ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਨਜ਼ਰ ਆ ਰਹੇ, ਉੱਥੇ ਹੀ ਕਾਂਗਰਸ ਦੇ ਸਾਬਕਾ ਵਿਧਾਇਕ ਕੁਲਦੀਪ ਵੈਦ ਵੇਖੇ ਜਾ ਸਕਦੇ ਨੇ। ਏਅਰਪੋਰਟ ਦੀਆਂ ਦਰਅਸਲ ਇਹ ਤਸਵੀਰਾਂ ਨੇ ਤੇ ਇਸ ਤਸਵੀਰ ਨੇ ਆਪਣੇ ਆਪ ਦੇ ਵਿੱਚ ਹੁਣ ਸਿਆਸੀ ਫਿਜ਼ਾਵਾਂ ਦੇ ਵਿੱਚ ਵੱਡੀ ਚਰਚਾ ਵੀ ਛੇੜ ਦਿੱਤੀ ਹੈ, ਕਿਉਂਕਿ ਸੂਤਰਾਂ ਦੇ ਹਵਾਲੇ ਤੇ ਵੀ ਵੱਡੀ ਖਬਰ ਹੈ ਕਿ ਫਰੀਦਕੋਟ ਤੋਂ ਲੋਕ ਸਭਾ ਚੋਣ ਲੜਨੀ ਚਾਹੁੰਦੇ ਨੇ ਕੁਲਦੀਪ ਵੈਦ, ਤੇ ਸੂਤਰਾਂ ਦੇ ਹਵਾਲੇ ਤੇ ਵੀ ਖਬਰ ਹੈ ਕਿ ਕਾਂਗਰਸ ਦੇ ਵੱਲੋਂ ਹਾਲੇ ਟਿਕਟ ਫਾਈਨਲ ਨਹੀਂ ਕੀਤੀ ਗਈ, ਤੇ ਇਸ ਦੇ ਵਿਚਾਲੇ ਇਸ ਤਸਵੀਰ ਦੇ ਮਾਇਨੇ ਬਹੁਤ ਸਾਰੇ ਕੱਢੇ ਜਾ ਸਕਦੇ ਨੇ।